ਗਿਆਨੀ ਜੀ, ਬਾਦਲਾਂ ਨੇ ਪੰਜਾਬ ਬਚਾਓ ਯਾਤਰਾ ਕੱਢੀ ਸੀ ਤੇ ਬੰਦ ਕਰਤੀ, ਕੀ ਮਾਇਨੇ ਨੇ ਯਾਤਰਾ ਦੇ?
ਜਦੋਂ ਪਹਿਲਾਂ ਅੰਦੋਲਨ ਹੋਇਆ ਸੀ, ਉਦੋਂ ਬਾਦਲ ਪਰਿਵਾਰ ਅੰਦੋਲਨ ਦੇ ਗੁਣ, ਸੌਰੀ, ਕਿਸਾਨੀ ਬਿੱਲਾਂ ਦੇ ਜਿਹੜੇ ਨੁਕਤੇ ਸੀ ਜਾਂ ਗੁਣ ਸੀ, ਉਹ ਗਿਣਾਈ ਗਿਆ, ਦੱਸੀ ਗਿਆ ਵੀ ਆਹ ਬੈਨੀਫਿਟ ਹੈ, ਇਹਦੇ ਵਿੱਚ ਆਹ ਫਾਇਦਾ ਹੋ ਕਿਸਾਨਾਂ ਨੂੰ। ਜਦੋਂ ਕਿਸਾਨਾਂ ਦੇ ਅੰਦੋਲਨ ਸ਼ੁਰੂ ਕਰਤਾ, ਫਿਰ ਇਹਨੂੰ ਉਹ ਬਿਆਨ ਵਾਪਸ ਲੈਣੇ ਪੈ ਗਏ, ਜਲੂਸ ਨਿਕਲਿਆ ਸੀ ਉਸ ਵਕਤ। ਹੁਣ ਵੀ ਕਿਤੇ ਨਾ ਕਿਤੇ ਉਹ ਡਰ ਸਤਾ ਰਿਹਾ ਵੀ ਕਿਸਾਨ ਚੱਲੇ ਨੇ ਦਿੱਲੀ ਵੱਲ ਨੂੰ ਤੇ ਵੀ ਅਸੀਂ ਯਾਤਰਾ ਕਰੀ ਫਿਰਦੇ ਹਾਂ, ਵੀ ਸਾਡਾ ਵਿਰੋਧ ਹੋਊਗਾ ਪੰਜਾਬ ਦੇ ਵਿੱਚ, ਕਿਸਾਨ ਵੀ ਸਾਡੇ ਪਿੱਛੇ ਪੈ ਜਾਣਗੇ, ਠੀਕ ਹੈ ਨਾ ਗੱਲ, ਇਸ ਕਰਕੇ ਹੈ। ਦੂਜੀ ਗੱਲ ਬਲਦੇਵ ਜੀ, ਤੁਹਾਨੂੰ ਚੰਗੀ ਤਰ੍ਹਾਂ ਪਤਾ, ਤੁਸੀਂ ਮੀਡੀਆ ਵਿੱਚ ਰਹਿੰਦੇ ਹੋ, ਜਿਹੜੀ ਪੰਜਾਬ ਬਚਾਓ ਯਾਤਰਾ ਉਹਨਾਂ ਨੇ ਇੱਕ ਨਾਂ ਦਿੱਤਾ ਸੀ ਨਾ, ਉਹਦੇ ਲਈ ਜੇ ਤੁਸੀਂ ਮੇਰੇ ਕੋਲੋਂ ਪੁੱਛੋ ਤਾਂ ਇਹ ਕਹਿ ਲਓ ਵੀ ਪਰਿਵਾਰ ਬਚਾਓ ਯਾਤਰਾ ਸੀ ਜਾਂ ਜਿਹੜਾ ਸਮਾਇਕ ਦਾ ਚਿੱਟੇ ਦਾ ਕਾਰੋਬਾਰ ਸੀ, ਧੰਦੇ ਚੱਲਦੇ ਸੀ, ਉਹ ਬਚਾਉਣ ਵਾਸਤੇ ਆ, ਬਾਦਲਾਂ ਦੀਆਂ ਬੱਸਾਂ ਹੋਟਲ ਬਚਾਉਣ ਵਾਸਤੇ ਆ, ਮਜੀਠੀਏ ਨੂੰ ਬਚਾਉਣ ਵਾਸਤੇ, ਅਸਲ ਵਿੱਚ ਉਹ ਯਾਤਰਾ ਸੀ। ਇਹ ਨਕਾਰੇ ਹੋਏ ਬੰਦੇ ਆ। ਬਾਦਲ ਪਰਿਵਾਰ ਤਾਂ ਮੈਨੂੰ ਇਹ ਲੱਗਦਾ ਵੀ ਕਿਸੇ ਪਾਸੇ ਮਰਜ਼ੀ ਭੱਜ ਲੇ, ਦਾਲ ਕਿਸੇ ਪਾਸੇ ਗਲਦੀ ਲੱਗਦੀ ਨਹੀਂ। ਇਹ ਸੱਚਾਈ ਹੈ, ਕਿਉਂਕਿ ਲੋਕਾਂ ਦੀਆਂ ਜਿਹੜੀਆਂ ਕਿਆਸ ਰਾਈਆਂ ਨੇ ਤਕਰੀਬਨ ਤਕਰੀਬਨ ਨਾ ਭਾਖਿਆ ਭਉ ਅਪਾਰ ਪਾਵਨ ਬਾਣੀ ਵਿੱਚ ਗੁਰੂ ਪਾਤਸ਼ਾਹ ਨੇ ਕਿਹਾ, ਉਹ ਕਿਤੇ ਨਾ ਕਿਤੇ ਪੂਰੀ ਹੋ ਜਾਂਦੀ ਹੈ। ਲੋਕਾਂ ਦੇ ਵਿੱਚ ਰੱਬ ਵਸਦਾ ਜੀ, ਉਹ ਰੱਬ ਦੀ ਕੋਈ ਤਸਵੀਰ ਨਹੀਂ ਹੁੰਦੀ। ਔਰ ਰੱਬ ਦੇ ਨਾਂ ਤੇ, ਧਰਮ ਦੇ ਨਾਂ ਤੇ ਅਕਾਲੀ ਦਲ ਨੇ ਤਕਰੀਬਨ ਲੋਕਾਂ ਨੂੰ ਜਾਂ ਪੰਜਾਬ ਨੂੰ, ਪੰਜਾਬੀਆਂ ਨੂੰ ਗੁੰਮਰਾਹ ਕੀਤਾ ਜੀ। ਤਾਂ ਕਰਕੇ ਉਹ ਜਿਹੜੀ ਪੰਜਾਬ ਬਚਾਓ ਯਾਤਰਾ ਸੀ ਕੈਂਸਲ ਕੀਤੀ ਹੈ, ਵੀ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਕਿਸਾਨ ਸਾਡੇ ਹੱਕ ਵਿੱਚ ਹਾਂ ਦਾ ਨਾਰਾ ਮਾਰ ਜਾਣ ਵੀ ਹਾਂ ਬਾਦਲ ਪਰਿਵਾਰ ਜਾਂ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਇਹ ਕਿਤੇ ਨਾ ਕਿਤੇ ਇਹਨੂੰ ਲੱਗਿਆ ਸੀ।
ਸਿੱਧੂ ਮੂਸੇਵਾਲੇ ਦੇ ਇੱਕ ਵੀਡੀਓ ਹੈ ਕਿ ਉਹਨਾਂ ਦੀ ਮਸ਼ੀਨਰੀ ਹੈ ਜਿਹੜੀ ਅੰਦੋਲਨ 'ਚ ਜਾਊਗੀ, ਹਾਲਾਂਕਿ ਪਰਿਵਾਰ ਨੇ ਨਾ ਕੀਤੀ।
ਮੈਂ ਨਾ ਹੱਥ ਜੋੜ ਕੇ ਕਿਸੇ ਨੂੰ ਅੱਜ ਤੱਕ ਬੇਨਤੀ ਕੀਤੀ ਨਹੀਂ, ਪਰ ਮੈਂ ਅੱਜ ਕਰਨ ਲੱਗਾ। ਜਿਹੜਾ sidhu moosewala ਨਾ ਲੈਜੈਂਡ ਬੰਦਾ ਸੀ, ਠੀਕ ਹੈ, ਉਹਨੇ ਆਪਣੀ ਕਲਾ ਦੇ ਨਾਲ ਕਹਿ ਲਈਏ ਹੈ ਨਾ ਐਡਾ ਵੱਡਾ ਨਾਮ ਬਣਾਇਆ ਤੇ ਉਹਦਾ ਪਰਿਵਾਰ ਜਿਹੜਾ ਬਹੁਤ ਵੱਡੀ ਮੁਸੀਬਤ ਬਿਪਤਾ ਦੇ ਵਿੱਚ ਹੈ, ਜਿਹਦੇ ਘਰੋਂ ਪੁੱਤ ਗਿਆ ਹੋਵੇ, ਇੱਕ ਉਹ ਪੁੱਤ ਜਿਹਦਾ ਨਾਂ ਹੋਵੇ ਦੁਨੀਆ ਦੇ ਵਿੱਚ, ਠੀਕ ਹੈ, ਬਹੁਤ ਵੱਡਾ ਦੁੱਖ ਹੈ। ਮੈਂ ਕੱਲ੍ਹ ਇੱਕ ਵੀਡੀਓ ਘੁੰਮਦੀ ਵੇਖੀ, ਉਹਦੇ ਵਿੱਚ ਉਹ ਨੌਜਵਾਨ ਕਹਿੰਦਾ ਕਿ ਜਿਹੜੀ ਸਿੱਧੂ ਮੂਸੇਵਾਲੇ ਦੇ ਘਰ ਮਸ਼ੀਨਰੀ ਖੜ੍ਹੀ ਹੈ, ਜਾਣੀ ਕਿ ਟਰੈਕਟਰ ਵਗੈਰਾ ਕਾਰਾਂ ਵਗੈਰਾ ਖੜ੍ਹੀਆਂ ਨੇ, ਵੀ ਉਹਨੂੰ ਅੰਦੋਲਨ ਦੇ ਵਿੱਚ ਵਰਤਿਆ ਜਾਊਗਾ। ਜਾਣ ਬੁੱਝ ਕੇ ਨਾ ਇਹ ਹਊਆ ਬਣਾਤਾ, ਕਹਿ ਲਈਏ ਇਸ਼ੂ ਬਣਾਤਾ ਵੀ ਹਾਂ ਜਿਹੜੇ ਉਹਦੇ ਚਾਹਣ ਵਾਲੇ ਨੇ ਸ਼ਾਇਦ ਅੰਦੋਲਨ ਵੱਲ ਨੂੰ ਹੋ ਤੁਰਨਗੇ। ਅਸਲ ਵਿੱਚ ਉਹਨਾਂ ਦਾ ਮੋਟਿਵ ਆਹ ਹੈਗਾ, ਹਨਾ। ਪਰ ਮੈਂ ਜਿਹੜੇ ਨੌਜਵਾਨ ਉਹਨੂੰ ਚਾਹਣ ਵਾਲਿਆਂ ਨੂੰ ਬੇਨਤੀ ਕਰ ਰਹੀ ਹਾਂ ਵੀ ਜਿਹੜੀਆਂ ਇਹੋ ਜਿਹੀਆਂ ਅਫਵਾਹਾਂ ਹੁੰਦੀਆਂ ਇਹਨਾਂ ਤੇ ਬਹੁਤਾ ਧਿਆਨ ਨਾ ਦਿਆ ਕਰੋ। ਜੇ ਤੁਸੀਂ ਵਾਕਈ ਉਹਨੂੰ ਚਾਹੁੰਦੇ ਹੋ ਵੀ ਸਾਡਾ ਹਨਾ ਉਹ ਕਹਿ ਲਈਏ ਫੇਵਰਟ ਸੀ ਜਾਂ ਅਸੀਂ ਉਹਨੂੰ ਚਾਹੁੰਦੇ ਸੀ ਹਨਾ, ਬਹੁਤ ਵੱਡਾ ਸਿੰਗਰ ਸੀ, ਤਾਂ ਇਹੋ ਜਿਹੀਆਂ ਗੱਲਾਂ ਤੇ ਜਿਹੜੀਆਂ ਘੁੰਮਦੀਆਂ ਨੇ ਵੀਡੀਓ, ਇਹ ਤੇ ਅਸਰ ਨਾ ਕਰੋ। ਮੈਂ ਨਾਲ ਇਹ ਕਹਿਣਾ ਚਾਹੁੰਦਾ, ਜਿਹੜਾ ਸਿੱਧੂ ਮੂਸੇਵਾਲੇ ਦਾ ਫਾਦਰ ਹੈ ਨਾ ਜਾਂ ਉਹਦੇ ਮਾਤਾ ਜੀ ਹੈ ਹਨਾ, ਦੇਖੋ ਪੰਜਾਬ ਦੇ ਲੋਕ ਉਹਨਾਂ ਨੂੰ ਪਿਆਰ ਕਰਦੇ ਆ, ਉੱਦਾਂ ਹੀ ਤੁਸੀਂ ਉਹ ਗਾਇਕੀ ਕਰਕੇ ਪਿਆਰ ਕਰਦੇ ਆ, ਉਹ ਪਿਆਰ ਨੂੰ ਬਰਕਰਾਰ ਰੱਖੋ। ਜਿਹੜੀਆਂ ਇਹੋ ਜਿਹੀਆਂ ਝੂਠੀਆਂ ਅਫਵਾਹਾਂ ਤੁਸੀਂ ਫੈਲਾ ਕੇ ਉਹ ਪਰਿਵਾਰ ਨੂੰ ਬਦਨਾਮ ਨਾ ਕਰੋ, ਠੀਕ ਹੈ, ਉਹਦੇ ਨਾਲ ਖੜੋ। ਹਾਂ, ਇੱਕ ਗੱਲ ਤੁਹਾਨੂੰ ਮੈਂ ਕਹਿਣੀ ਚਾਹੁੰਦਾ, ਤੁਸੀਂ ਵੀ ਨਾਲ ਹੀ ਹੋ ਸ਼ਾਇਦ, ਸਮਝੋ ਇਸ ਚੀਜ਼ ਨੂੰ। ਜੇ ਕਿਤੇ ਇਲੈਕਸ਼ਨ ਲੜਦੇ ਨੇ ਹਨਾ, ਤੇ ਮੈਂ ਪ੍ਰਣ ਕਰਦਾ ਵੀ ਦਿਨ ਰਾਤ ਇੱਕ ਕਰ ਦਿਆਂਗੇ ਉਹਨਾਂ ਨੂੰ ਜਿਤਾਉਣ ਵਾਸਤੇ। ਇਹ ਸੱਚਾਈ ਹੈ, ਮੈਂ ਆਪਣੀ ਗੱਲ ਕਰਦਾ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਜੇ ਕਿਤੇ ਆਉਣਗੇ ਉਹ ਨਾ। ਪਰ ਜਿਹੜੇ ਆ ਕਿਸਾਨੀ ਅੰਦੋਲਨ ਲਈ ਉਹਨਾਂ ਨੂੰ ਵਰਤਣ ਦੀ ਕੋਸ਼ਿਸ਼ ਕਰਦੇ ਨੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਸ਼ਰੇਆਮ ਮੈਂ ਕਹਿੰਦਾ।
ਗਿਆਨੀ ਜੀ, ਇੱਕ ਜੇ ਆਪਾਂ ਗੱਲ ਕਰ ਲਈਏ ਕਿਸਾਨਾਂ ਦੀ, ਕਿਸਾਨ ਕਹਿ ਰਹੇ ਹੈ ਵੀ ਮੋਦੀ ਸਰਕਾਰ ਹੈ ਜਿਹੜੀ, ਉਹ ਸਾਡਾ ਜਿਹੜਾ ਇਫੈਕਟ ਹੈ, ਜਿਹੜਾ ਸਾਡਾ ਜਿਹੜਾ ਹੈਗਾ ਏਜੰਡਾ ਅਸੀਂ ਦਿੱਲੀ 'ਚ ਲੈ ਕੇ ਜਾ ਰਹੇ ਹਾਂ, ਉਹ ਮੋਦੀ ਸਰਕਾਰ ਤੇ ਪਊਗਾ, ਆਉਣ ਵਾਲੇ ਵਿਧਾਨ ਸਭਾ 'ਚ ਫਰਕ ਪਊਗਾ ਜਾਂ ਕਿੰਨਾ ਕੁ ਤੁਸੀਂ ਮੰਨਦੇ ਹੋ ਗੱਲ?
ਬਿੱਲੂ ਜੀ, ਬਲਦੇਵ ਜੀ, ਗੱਲ ਇਹ ਹੈਗੀ ਆ, ਅੱਜ ਮੈਨੂੰ ਕਿਸੇ ਸੱਜਣ ਨੇ ਫੋਨ ਕੀਤਾ ਸੀ ਅਮਰੀਕਾ ਤੋਂ। ਜਿਹੜੀ MSP ਹੈਗੀ ਆ ਜੀ ਕਣਕ ਤੇ ਝੋਨੇ ਤੇ ਪਹਿਲਾਂ ਹੀ ਲਾਗੂ ਹੈ, ਠੀਕ ਹੈ, ਵਾਜਬ ਰੇਟ ਉਹਦੇ ਮੁਤਾਬਕ ਮਿਲਦੇ ਆ। ਕੀ ਸਾਨੂੰ ਜਿਹੜੀਆਂ ਹੋਰ 23 ਫਸਲਾਂ ਨੇ ਠੇਕਾ ਲਿਆ ਹੋਇਆ? ਅਸੀਂ ਪੰਜਾਬ ਨੂੰ, ਪੰਜਾਬੀਆਂ ਨੂੰ ਤਾਂ ਜਾਂ ਕੌਮ ਨੂੰ ਬਦਨਾਮ ਕਰਨ ਵਾਸਤੇ ਅਸੀਂ ਲੱਕ ਬੰਨਿਆ ਹੋਇਆ? ਗੱਲ ਤਾਂ ਇਹ ਸੀ ਜਥੇਬੰਦੀਆਂ ਦੀ ਵੀ ਜਿਹੜਾ ਵਪਾਰਕ ਢਾਂਚਾ ਹੈਗਾ, ਜਿਵੇਂ ਅਫਗਾਨਿਸਤਾਨ ਦੀ ਗੱਲ ਕਰ ਲਓ, ਪਾਕਿਸਤਾਨ ਦੀ ਗੱਲ ਕਰ ਲਓ, ਜਿਹੜੀਆਂ ਸਾਡੇ ਨਾਲ ਕੰਟਰੀਆਂ ਲੱਗਦੀਆਂ ਨੇ, ਉਹਨਾਂ ਦੇ ਨਾਲ ਫਸਲਾਂ ਦਾ ਜਿਹੜਾ ਵਪਾਰ ਸੀ ਉਹ ਹੋਣਾ ਜ਼ਰੂਰੀ ਸੀਗਾ, MSP ਦੀ ਲੋੜ ਨਹੀਂ। ਹੁਣ ਜਿਹੜੇ ਬੰਦੇ ਝੋਨਾ ਲਾਉਂਦੇ ਆ, ਮੈਂ ਆਪਣੀ ਗੱਲ ਕਰਦਾ, ਹਾਲਾਂਕਿ ਮੈਂ ਮਿੱਟੀ ਨਾਲ ਜੁੜਿਆ ਹੋਇਆ ਬੰਦਾ, ਬਹੁਤ ਬੰਦੇ ਲੀਡਰ ਉਹ ਨੇ ਜਿਹੜੇ ਬੰਦੇ ਗੱਪ ਮਾਰਦੇ ਨੇ ਅਸੀਂ ਖੇਤੀ ਨਾਲ ਜੁੜੇ ਹਾਂ, ਜਿਨ੍ਹਾਂ ਨੇ ਦਾਤੀ ਫੜ ਕੇ ਨਹੀਂ ਦੇਖੀ। ਮੈਂ ਹੈਂਡੀਕੈਪ ਬੰਦਾ, ਮੈਂ ਪੱਠੇ ਵੀ ਵੱਢੇ ਆ, ਕਣਕ ਵੀ ਵੱਢ ਕੇ ਦੇਖੀ ਹੈ, ਠੀਕ ਹੈ, ਜਿੰਨਾ ਕੁ ਮੈਥੋਂ ਕੰਮ ਹੋਇਆ ਮੈਂ ਖੇਤ ਵਿੱਚ ਕੀਤਾ, ਸਾਰੇ ਜਾਣਦੇ ਨੇ, ਕੋਈ ਸ਼ੱਕ ਨਹੀਂ, ਹੈ ਨਾ। ਮੈਂ ਗੱਲ ਕਹਿਣੀ ਆ, ਅਸੀਂ ਜੋ ਕੁਛ ਖਰੀਦਦੇ ਹਾਂ ਨਾ, ਪੈਸੇ ਦੇ ਕੇ ਖਰੀਦਦੇ ਹਾਂ। ਅੰਨਦਾਤਾ ਆਪਣੀ ਥਾਂ ਤੇ, ਪਰ ਅਸੀਂ ਕੀਮਤ ਦੇ ਕੇ ਖਰੀਦਦੇ ਹਾਂ, ਠੀਕ ਹੈ। ਇਹਨੂੰ ਥੋੜ੍ਹਾ ਜਿਹਾ ਗੱਲ ਨੂੰ ਧਿਆਨ ਦੇ ਵਿੱਚ ਰੱਖਿਓ। ਹੁਣ ਜਿਹੜੇ ਕਿਸਾਨ ਗਏ ਨੇ, ਉਹ ਕਹਿੰਦੇ ਸਾਨੂੰ MSP 23 ਦੀਆਂ 23 ਫਸਲਾਂ ਤੇ ਚਾਹੀਦੀ ਹੈ। ਇਹ ਕਿੱਦਾਂ ਹੋ ਸਕਦਾ? ਜਿਹੜੇ ਬੰਦੇ ਝੋਨਾ ਲਾਉਂਦੇ ਨੇ, ਮੈਂ ਜਿਹੜੀ ਗੱਲ ਕਰ ਰਿਹਾ ਸੀ, ਸਾਡੇ ਰਸੋਈ ਵਿੱਚ ਚੌਲਾਂ ਦਾ ਇੱਕ ਦਾਣਾ ਨਹੀਂ ਹੈਗਾ, ਜਦੋਂ ਅਸੀਂ ਖਾਂਦੇ ਨਹੀਂ, ਮੈਨੂੰ ਪ੍ਰੋਬਲਮ ਹੈ, ਬੈ ਹੈ, ਠੀਕ ਹੈ। ਦੂਜੀ ਗੱਲ, ਜਿਹੜੇ ਬੰਦੇ ਇਹ ਗੱਲਾਂ ਕਰਦੇ ਨੇ ਕਿ ਉਹ ਇਹ ਦੇਖਣਗੇ ਵੀ 1 ਕਿਲੋ ਝੋਨੇ ਦੇ ਮੁਤਾਬਕ ਕਿੰਨਾ ਪਾਣੀ ਧਰਤੀ ਵਿੱਚੋਂ ਆ ਰਿਹਾ, ਕਿ ਉੱਥੇ ਅਸੀਂ ਜ਼ਿੰਮੇਵਾਰ ਹੈਗੇ ਆ, ਕਿਸਾਨ ਜ਼ਿੰਮੇਵਾਰ ਹੈਗੇ ਆ? ਜਿਹੜੀ ਫਸਲ ਨੂੰ ਪੰਜਾਬ ਦੇ ਵਿੱਚ ਵਰਤੇ ਨਹੀਂ ਜਾਂਦਾ ਬਹੁਤਾ, ਉਹਦੇ ਲਈ ਅਸੀਂ ਪਾਣੀ ਮੁਕਾ ਦਿੱਤਾ, ਠੀਕ ਹੈ ਨਾ। ਇਹ ਸਾਨੂੰ ਸੋਚਣਾ ਪੈਣਾ। ਮੈਂ ਇੱਕ ਹੋਰ ਬੇਨਤੀ ਕਰ ਰਹੀ, ਜਿਹੜੇ ਅਸਲ ਕਿਸਾਨ ਨੇ, ਜਿਨ੍ਹਾਂ ਨੂੰ ਪਤਾ ਹੈ, ਠੀਕ ਹੈ, ਉਹ ਨਹੀਂ ਜੀ ਇਹਨਾਂ ਕਿਸਾਨਾਂ ਦੇ ਅੰਦੋਲਨਾਂ ਵਿੱਚ ਜਾਂਦੇ। ਇਹ ਕੁਝ ਵਿਹਲੜ ਲੋਕ ਨੇ ਤੇ ਕੁਝ ਜਿਨ੍ਹਾਂ ਨੂੰ ਬੁਰਕੀ ਪੈਂਦੀ ਹੈ। ਹੁਣ ਜਿਹੜੀਆਂ ਜਥੇਬੰਦੀਆਂ ਨੇ, ਇਹ ਬੁਰਕੀ ਵਾਲੇ ਨੇ ਕੁਛ ਨਾ ਕੁਛ, ਠੀਕ ਹੈ। ਹਾਲਾਂਕਿ BJP ਦਾ ਵਿਰੋਧ ਹੈ, ਫਾਇਦਾ ਇਹਦੇ ਵਿੱਚ ਕਾਂਗਰਸ ਨੂੰ ਹੋ ਰਿਹਾ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਵੀ ਇਹਦਾ ਫਾਇਦਾ ਜਿਹੜਾ BJP ਨੂੰ ਹੋ ਚੁੱਕਾ ਹੈ, ਇਹ ਪੰਜਾਬ ਦੇ ਲੋਕ ਵੀ ਸਮਝਦੇ ਆ।